ਤੁਹਾਡੇ ਸਿਆਸੀ ਵਿਰੋਧੀ ਵੀ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਗਏ ਨੇ, ਬੈਂਸ ਭਰਾ ਜਿਹੜੇ ਨੇ, ਕੀ ਲੱਗਦਾ ਕਿ ਕੁਝ ਫਾਇਦਾ ਹੋਏਗਾ ਕਾਂਗਰਸ ਨੂੰ?
ਇਹ ਸੱਜਣ ਇਹ ਕਿਹਾ ਕਰਦੇ ਸੀ ਵੀ ਨਕਾਰੇ ਹੋਏ ਲੋਕ, ਅੱਜ ਨਕਾਰੇ ਹੋਏ ਲੋਕਾਂ ਨੂੰ ਲੈ ਕੇ ਜੇ ਆਪਣੀ ਕਾਂਗਰਸ ਪਾਰਟੀ ਕਹਿੰਦੀ ਆ ਵੀ ਸਾਡਾ ਕੋਈ ਵੱਡਾ ਫਾਇਦਾ ਹੋ ਜਾਊਗਾ, ਉਹ ਚੀਜ਼ ਥੋੜ੍ਹੇ ਦਿਨਾਂ ਨੂੰ ਸਾਹਮਣੇ ਆ ਜਾਣੀ ਆ। ਰਾਜਾ ਵੜਿੰਗ ਵੱਲੋਂ ਸ਼ਹਿਰ ਦੇ ਵਿੱਚ ਵੀ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਵਾਲਿਆਂ ਦੀਆਂ ਜੜ੍ਹਾਂ ਕਿੱਥੇ ਨੇ? ਜੜ੍ਹਾਂ ਹੁੰਦੀਆਂ ਨੇ ਪੁਰਾਣਿਆਂ ਦੀਆਂ। ਪਿਛਲੇ ਸਮੇਂ ਦੇ ਵਿੱਚ ਮੋਦੀ ਜੀ ਆਏ, ਉਹਨਾਂ ਨਾਲ ਜੋ ਬਿਹੇਵੀਅਰ ਕੀਤਾ ਗਿਆ ਉਹ ਲੋਕ ਭੁੱਲੇ ਨਹੀਂ ਹਜੇ। ਇਹ ਲੋਕਾਂ ਨੇ ਐਤਕੀ ਬਟਨ ਦੱਬ ਕੇ ਗੁੱਸਾ ਕੱਢਣਾ ਜੋ ਕੁਛ ਉਸ ਸਮੇਂ ਕੀਤਾ ਉਹਨਾਂ ਨਾਲ। ਅਸੀਂ ਐਂ ਨਹੀਂ ਹੋਇਆ ਵੀ ਬਿੱਟੂ ਜੀ ਆਏ ਝੰਡਾ ਚੱਕ ਲਿਆ ਜੀ ਤੁਰ ਪਏ ਜੀ, ਨਾ। ਪਹਿਲਾਂ ਲੋਕਾਂ ਨੂੰ ਪੁੱਛਿਆ ਵੀ ਬਾਈ ਕੀ ਕਹਿੰਦੇ ਹੋ, ਕੀ ਤੁਹਾਡੇ ਵਿਊ ਨੇ। ਉੱਥੇ ਲੋਕਾਂ ਨੇ ਬੀਜੇਪੀ ਬਾਰੇ ਵੀ ਚੰਗੇ ਕਮੈਂਟ ਦਿੱਤੇ, ਉੱਥੇ ਲੋਕਾਂ ਨੇ ਬਿੱਟੂ ਜੀ ਬਾਰੇ ਵੀ ਚੰਗੇ ਕਮੈਂਟ ਦਿੱਤੇ ਤੇ ਉਸ ਤੋਂ ਬਾਅਦ ਫੈਸਲਾ ਲਿਆ।
ਇੱਕ ਗੱਲ ਵਾਰ-ਵਾਰ ਕਹੀ ਕਿ ਮੈਂ ਕਿਸੇ ਵੀ ਬਲੇਮਿੰਗ ਵਾਲੀ ਸਾਈਡ ਨਹੀਂ ਜਾਣਾ, ਸਿਰਫ ਔਰ ਸਿਰਫ ਨਰਿੰਦਰ ਮੋਦੀ ਜੀ ਦੇ ਨਾਮ ਤੇ ਵੋਟ ਮੰਗ ਰਿਹਾ ਔਰ ਲੋਕ ਜਿਹੜੇ ਹੁੰਗਾਰਾ ਭਰ ਰਹੇ ਨੇ।
ਅੱਜ ਜਿਹੜੀ ਲਹਿਰ ਚੱਲ ਰਹੀ ਆ ਉਹ ਮੋਦੀ ਲਹਿਰ ਚੱਲ ਰਹੀ ਆ। ਅੱਜ ਕਿਉਂ ਲੋਕਾਂ ਦਾ ਇੰਨਾ ਵਿਸ਼ਵਾਸ ਆ? ਅੱਜ ਦੇਸ਼ ਦੀ ਸਥਿਤੀ, ਅੱਜ ਦੂਜੇ ਦੇਸ਼ਾਂ ਦੇ ਵਿੱਚ ਸਨਮਾਨ ਇੰਡੀਆ ਦਾ, ਭਾਰਤ ਦਾ।
ਤੁਹਾਨੂੰ ਕੀ ਲੱਗਦਾ ਆਤਮਨਗਰ ਹਲਕੇ ਦੇ ਵਿੱਚ ਵੀ ਕੋਈ ਅਜਿਹਾ ਪ੍ਰੋਜੈਕਟ ਡਿਵੈਲਪਮੈਂਟ ਨੂੰ ਲੈ ਕੇ ਲਿਆਉਣਾ ਚਾਹੀਦਾ?
ਦੇਖੋ, ਆਤਮਨਗਰ ਹਲਕੇ ਦੇ ਪਹਿਲਾਂ ਤਾਂ ਬਾਉਂਡਰੀ ਦੇ ਉੱਤੇ ਹੀ ਜਿਹੜਾ ਇੱਕ ਬ੍ਰਿਜ ਬਣਨ ਜਾ ਰਿਹਾ ਗਿੱਲਾਂ ਵਾਲੇ ਪੁਲ ਦੇ ਉੱਤੇ, ਗਿੱਲਾਂ ਜਿਹੜਾ ਗਿੱਲਾਂ ਵਾਲੇ ਚੌਂਕ ਤੋਂ ਜਾਂਦਾ, ਤੇ ਉਹ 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 ਬਿੱਟੂ ਜੀ ਦੀ ਪਹਿਲੀ ਗੱਲ ਤਾਂ ਦੇਣ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਸਿਖਰਾਂ ਤੇ ਹੈ। ਅੱਜ ਹਲਕਾ ਆਤਮਨਗਰ ਦੇ ਵਿੱਚ ਰਵਨੀਤ ਸਿੰਘ ਬਿੱਟੂ ਪਹੁੰਚਦੇ ਨੇ ਜੋ ਕਿ ਭਾਜਪਾ ਤੋਂ ਉਮੀਦਵਾਰ ਨੇ, ਔਰ ਇੱਕ ਵੱਡਾ ਹੁੰਗਾਰਾ ਲੋਕ ਮਿਲਣੀ ਦੇ ਵਿੱਚ ਕਮਲਜੀਤ ਸਿੰਘ ਕੜਵਲ ਔਰ ਉਹਨਾਂ ਦੇ ਸਮਰਥਕਾਂ ਵੱਲੋਂ ਦਿੱਤਾ ਗਿਆ। ਸੋ ਇੱਥੇ ਲੋਕ ਪਹੁੰਚੇ, ਉਹਨਾਂ ਦੀਆਂ ਜੋ ਮੁਸ਼ਕਲਾਤ ਨੇ ਉਹਨਾਂ ਨੂੰ ਸੁਣਿਆ ਗਿਆ ਔਰ ਇੱਕ ਭਰਵਾਂ ਹੁੰਗਾਰਾ ਮੀਟਿੰਗ ਦੇ ਵਿੱਚ ਮਿਲਿਆ। ਸੋ ਸਾਡੇ ਨਾਲ ਕਮਲਜੀਤ ਸਿੰਘ ਕੜਵਲ ਮੌਜੂਦ ਨੇ। ਕੜਵਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸੋ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਕੜਵਲ ਸਾਹਿਬ, ਚੋਣ ਪ੍ਰਚਾਰ ਸਿਖਰਾਂ ਤੇ ਹੈ ਔਰ ਭਾਜਪਾ ਦੇ ਉਮੀਦਵਾਰ ਜਿਹੜੇ ਰਵਨੀਤ ਬਿੱਟੂ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ ਔਰ ਆਤਮਨਗਰ ਹਲਕੇ ਦੇ ਵਿੱਚ ਵੀ ਤੁਹਾਨੂੰ ਮਿਲੇ ਔਰ ਲੋਕ ਮਿਲਣੀ ਜਿਹੜੀ ਅੱਜ ਪ੍ਰੋਗਰਾਮ ਇੱਕ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਸੋ ਅੱਜ ਬੜੇ ਦਿਨਾਂ ਤੋਂ ਲੋਕਾਂ ਦੇ ਵਿਚਾਰ ਜਿਹੜੇ ਚੈੱਕ ਕੀਤੇ ਗਏ, ਲੋਕਾਂ ਦੀਆਂ ਭਾਵਨਾਵਾਂ ਦੇਖੀਆਂ ਗਈਆਂ। ਬੜੀਆਂ ਪਾਰਟੀਆਂ ਬੜੇ ਲੋਲੀਪੌਪ ਬੜੇ ਚਲੇ ਗਏ, ਬੜਿਆਂ ਨੇ ਬਹੁਤ ਕੁਛ ਕੀਤਾ, ਪਰ ਮੈਂ ਇਹ ਦੇਖਿਆ ਵੀ ਲੋਕ ਬੀਜੇਪੀ ਬਾਰੇ ਕੀ ਸੋਚ ਰਹੇ ਆ। ਸਾਰਾ ਕੁਝ ਜਦੋਂ ਇੰਨੇ ਲੰਬੇ ਸਮੇਂ ਤੋਂ ਸੋਚ ਵਿਚਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਆਈ, ਲੋਕਾਂ ਦਾ ਇੱਕ ਪਾਸੇ ਰੁੱਖ ਦੇਖਿਆ ਵੀ ਅਸੀਂ ਐਤਕੀ ਯਾਰ ਉਹ ਬੰਦਾ ਜਿਤਾਉਣਾ ਜਿਹੜਾ ਜਿਹਦੀ ਸਰਕਾਰ ਆਵੇ, ਕਿਉਂਕਿ ਪਿਛਲੇ ਦਸ ਸਾਲ ਤੋਂ ਬਿੱਟੂ ਜੀ ਜਿੱਤ ਰਹੇ ਨੇ। ਸਰਕਾਰ 'ਚ ਨਾ ਹੋਣ ਕਰਕੇ ਬੜੀਆਂ ਦਿੱਕਤਾਂ ਆਉਂਦੀਆਂ ਨੇ, ਲੀਡਰ ਨੂੰ ਕਈ ਜਗ੍ਹਾ ਤੇ ਲੁਕਣਾ ਵੀ ਪੈਂਦਾ, ਕਈ ਜਗ੍ਹਾ ਕਰਨਾ ਵੀ ਪੈਂਦਾ, ਮਰਨਾ ਵੀ ਪੈਂਦਾ। ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਜਿੱਥੇ ਬਿੱਟੂ ਜੀ ਨੇ ਇਹ ਫੈਸਲਾ ਲਿਆ ਤੇ ਅਸੀਂ ਐਂ ਨਹੀਂ ਹੋਇਆ ਵੀ ਬਿੱਟੂ ਜੀ ਆਏ ਝੰਡਾ ਚੱਕ ਲਿਆ ਜੀ ਤੁਰ ਪਏ ਜੀ, ਨਾ। ਪਹਿਲਾਂ ਲੋਕਾਂ ਨੂੰ ਪੁੱਛਿਆ ਵੀ ਬਾਈ ਕੀ ਕਹਿੰਦੇ ਹੋ, ਕੀ ਤੁਹਾਡੇ ਵਿਊ ਨੇ। ਉੱਥੇ ਲੋਕਾਂ ਨੇ ਬੀਜੇਪੀ ਬਾਰੇ ਵੀ ਚੰਗੇ ਕਮੈਂਟ ਦਿੱਤੇ, ਉੱਥੇ ਲੋਕਾਂ ਨੇ ਬਿੱਟੂ ਜੀ ਬਾਰੇ ਵੀ ਚੰਗੇ ਕਮੈਂਟ ਦਿੱਤੇ ਤੇ ਉਸ ਤੋਂ ਬਾਅਦ ਫੈਸਲਾ ਲਿਆ ਤੇ ਅਸੀਂ ਜਿਹੜੀ ਅੱਜ ਬਿੱਟੂ ਜੀ ਨੂੰ ਘਰ ਬੁਲਾ ਕੇ ਮਾਣ ਸਨਮਾਨ ਨਾਲ ਅੱਜ ਉਹਨਾਂ ਚੱਲਣ ਦਾ ਸਾਡੀ ਸਾਰੀ ਲੁਧਿਆਣੇ ਦੀ ਜਿਹੜੀ ਆਤਮਨਗਰ ਹਲਕੇ ਦੇ ਮੇਰੇ ਭਰਾ ਨੇ ਸਾਰਿਆਂ ਨੇ ਇੱਥੇ ਆ ਕੇ ਉਹਨਾਂ ਨੂੰ ਭਰੋਸਾ ਦਵਾਇਆ ਘਰੇ ਆਉਣ ਤੇ ਵੀ ਅਸੀਂ ਤੁਹਾਡੇ ਹਰ ਕਦਮ ਤੇ ਨਾਲ ਆ ਤੇ ਤੁਹਾਨੂੰ ਇਹ ਸੀਟ ਜਿਤਾ ਕੇ ਦੇਣ ਦਾ ਵਾਅਦਾ ਕਰਕੇ ਗਏ।
ਪਿਛਲੇ ਦਸ ਸਾਲਾਂ ਤੋਂ ਰਵਨੀਤ ਬਿੱਟੂ ਲੁਧਿਆਣਾ ਦੇ ਐਮਪੀ ਰਹੇ ਨੇ। ਇਨਫਰਾਸਟ੍ਰਕਚਰ ਦੀ ਜੇ ਗੱਲ ਕੀਤੀ ਜਾਵੇ, ਡਿਵੈਲਪਮੈਂਟ ਨੂੰ ਲੈ ਕੇ ਕਈ ਪ੍ਰੋਜੈਕਟ ਲੁਧਿਆਣਾ 'ਚ ਲਿਆਂਦੇ ਗਏ। ਤੁਹਾਨੂੰ ਕੀ ਲੱਗਦਾ ਆਤਮਨਗਰ ਹਲਕੇ ਦੇ ਵਿੱਚ ਵੀ ਕੋਈ ਅਜਿਹਾ ਪ੍ਰੋਜੈਕਟ ਡਿਵੈਲਪਮੈਂਟ ਨੂੰ ਲੈ ਕੇ ਲਿਆਉਣਾ ਚਾਹੀਦਾ?
ਦੇਖੋ, ਆਤਮਨਗਰ ਹਲਕੇ ਦੇ ਪਹਿਲਾਂ ਤਾਂ ਬਾਉਂਡਰੀ ਦੇ ਉੱਤੇ ਹੀ ਜਿਹੜਾ ਇੱਕ ਬ੍ਰਿਜ ਬਣਨ ਜਾ ਰਿਹਾ ਗਿੱਲਾਂ ਵਾਲੇ ਪੁਲ ਦੇ ਉੱਤੇ, ਗਿੱਲਾਂ ਜਿਹੜਾ ਗਿੱਲਾਂ ਵਾਲੇ ਚੌਂਕ ਤੋਂ ਜਾਂਦਾ, ਤੇ ਉਹ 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 ਬਿੱਟੂ ਜੀ ਦੀ ਪਹਿਲੀ ਗੱਲ ਤਾਂ ਦੇਣ ਆ। ਦੂਸਰਾ ਜਗਰਾਉਂ ਬ੍ਰਿਜ ਬਿੱਟੂ ਜੀ ਦੀ ਦੇਣ ਆ। ਤੀਸਰਾ ਜਿਹੜਾ ਹੁਣ ਆਹ ਪਲਾਨ ਚੱਲ ਰਿਹਾ ਇਹਨਾਂ ਨੂੰ ਸਿਰੇ ਲਵਾਉਣਾ, ਜਿਹੜਾ ਹੁਣ ਬਿੱਟੂ ਜੀ ਦੀ ਡਿਊਟੀ ਬਣਦੀ ਆ ਵੀ ਅੱਜ ਮੈਂ ਸਾਡੇ ਦਾਣਾ ਮੰਡੀ ਦੇ ਵਿੱਚ ਜਿਹੜਾ ਓਵਰ ਬ੍ਰਿਜ ਬਣਨਾ ਉਹ ਬਣਾ ਕੇ ਦੇਣਾ ਉਹਨਾਂ ਦੀ ਡਿਊਟੀ ਆ, ਜਿਹੜਾ ਵੀ ਉਹ ਇਹ ਬਣਾ ਕੇ ਦੇਣ। ਤੇ ਉਸ ਤੋਂ ਬਾਅਦ ਜਿਹੜੀ ਇੰਡਸਟਰੀ ਦੀ ਪ੍ਰੋਬਲਮ ਆ, ਇਹ ਚੀਜ਼ਾਂ ਸਾਰੀਆਂ ਇਹ ਬਿੱਟੂ ਜੀ ਤੋਂ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ 'ਚ ਆਪਾਂ ਕਰਵਾਵਾਂਗੇ।
ਬਿੱਟੂ ਜੀ ਨੇ ਅੱਜ ਦੀ ਮੀਟਿੰਗ 'ਚ ਇੱਕ ਗੱਲ ਵਾਰ-ਵਾਰ ਕਹੀ ਕਿ ਮੈਂ ਕਿਸੇ ਵੀ ਬਲੇਮਿੰਗ ਵਾਲੀ ਸਾਈਡ ਨਹੀਂ ਜਾਣਾ, ਸਿਰਫ ਔਰ ਸਿਰਫ ਨਰਿੰਦਰ ਮੋਦੀ ਜੀ ਦੇ ਨਾਮ ਤੇ ਵੋਟ ਮੰਗ ਰਿਹਾ ਔਰ ਲੋਕ ਜਿਹੜੇ ਹੁੰਗਾਰਾ ਭਰ ਰਹੇ ਨੇ। ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਨਰਿੰਦਰ ਮੋਦੀ ਦੇ ਨਾਮ ਤੇ ਪੰਜਾਬ ਦੇ ਵਿੱਚ ਵੋਟ ਜਿਹੜੀ ਹੈ ਲੋਕ ਦੇ ਰਹੇ ਨੇ?
ਸੋ ਇਹ 'ਚ ਕੋਈ ਸ਼ੱਕ ਨਹੀਂ, ਅੱਜ ਜਿਹੜੀ ਲਹਿਰ ਚੱਲ ਰਹੀ ਆ ਉਹ ਮੋਦੀ ਲਹਿਰ ਚੱਲ ਰਹੀ ਆ। ਅੱਜ ਕਿਉਂ ਲੋਕਾਂ ਦਾ ਇੰਨਾ ਵਿਸ਼ਵਾਸ ਆ? ਅੱਜ ਦੇਸ਼ ਦੀ ਸਥਿਤੀ, ਅੱਜ ਦੂਜੇ ਦੇਸ਼ਾਂ ਦੇ ਵਿੱਚ ਸਨਮਾਨ ਇੰਡੀਆ ਦਾ, ਭਾਰਤ ਦਾ, ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਇਹ ਇਹ ਚੀਜ਼ ਲੋਕਾਂ ਨੇ ਸਮਝੀ ਆ ਵੀ ਅਸੀਂ ਐਤਕੀ ਜਿਹੜੀ ਆਪਣੀ ਵੋਟ ਆ ਆਪਣੇ ਕਾਰੋਬਾਰਾਂ ਨੂੰ ਬਚਾਉਣ ਲਈ, ਆਪਣੇ ਦੇਸ਼ ਨੂੰ ਬਚਾਉਣ ਲਈ, ਆਪਣੀ ਕੌਮ ਨੂੰ ਬਚਾਉਣ ਲਈ ਤੇ ਸਾਰੀਆਂ ਚੀਜ਼ਾਂ ਨੂੰ ਬਚਾਉਣ ਲਈ ਉਹਨਾਂ ਨੇ ਫੈਸਲਾ ਲਿਆ ਵੀ ਅਸੀਂ ਇਹ ਵੋਟ ਜਿਹੜੀ ਆ ਇਹ ਜਿਹੜਾ ਬੀਜੇਪੀ ਨੂੰ ਪਾਉਣੀ ਆ।
ਤੁਹਾਡੇ ਸਿਆਸੀ ਵਿਰੋਧੀ ਵੀ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਗਏ ਨੇ, ਬੈਂਸ ਭਰਾ ਜਿਹੜੇ ਨੇ, ਕੀ ਲੱਗਦਾ ਕਿ ਕੁਝ ਫਾਇਦਾ ਹੋਏਗਾ ਕਾਂਗਰਸ ਨੂੰ ਉਸਦਾ?
ਸੋ ਮੈਂ ਉਹਨਾਂ ਬਾਰੇ ਬੋਲਣਾ ਨਾ ਕੁਛ ਚਾਹੁੰਦਾ ਨਹੀਂ, ਕਿਉਂਕਿ ਸ਼ਾਇਦ ਕਈ ਲੋਕ ਨਾ ਇਸ ਚੀਜ਼ ਨੂੰ ਬਾਹਲਾ ਵਧੀਆ ਨਹੀਂ ਸਮਝਦੇ ਵੀ ਜਿਹੜਾ ਰੋਜ਼ ਆਪਾਂ ਇੱਕ ਦੂਜੇ ਦਾ ਦੂਸ਼ਣਬਾਜ਼ੀ ਗੰਦ ਸਿੱਟੀ ਚੱਲੀਏ। ਮੈਂ ਗੰਦ ਨਹੀਂ ਸਿੱਟਣਾ ਚਾਹੁੰਦਾ ਉਹਨਾਂ ਤੇ, ਪਰ ਇੱਕ ਗੱਲ ਜ਼ਰੂਰ ਕਹੂੰਗਾ ਵੀ ਇਹ ਸੱਜਣ ਇਹ ਕਿਹਾ ਕਰਦੇ ਸੀ ਵੀ ਨਕਾਰੇ ਹੋਏ ਲੋਕ, ਅੱਜ ਨਕਾਰੇ ਹੋਏ ਲੋਕਾਂ ਨੂੰ ਲੈ ਕੇ ਜੇ ਆਪਣੀ ਕਾਂਗਰਸ ਪਾਰਟੀ ਕਹਿੰਦੀ ਆ ਵੀ ਸਾਡਾ ਕੋਈ ਵੱਡਾ ਫਾਇਦਾ ਹੋ ਜਾਊਗਾ, ਉਹ ਚੀਜ਼ ਥੋੜ੍ਹੇ ਦਿਨਾਂ ਨੂੰ ਸਾਹਮਣੇ ਆ ਜਾਣੀ ਆ। ਸੋ ਅੱਜ ਰੌਲਾ ਜਿਹੜਾ ਪਾਇਆ ਜਾ ਰਿਹਾ ਰਾਜਾ ਵੜਿੰਗ ਵੱਲੋਂ ਸ਼ਹਿਰ ਦੇ ਵਿੱਚ ਵੀ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਵਾਲਿਆਂ ਦੀਆਂ ਜੜ੍ਹਾਂ ਕਿੱਥੇ ਨੇ? ਜੜ੍ਹਾਂ ਹੁੰਦੀਆਂ ਨੇ ਪੁਰਾਣਿਆਂ ਦੀਆਂ, ਜੜ੍ਹਾਂ ਹੁੰਦੀਆਂ, ਗਿਲੇ ਸ਼ਿਕਵੇ ਹੁੰਦੇ ਆ ਪੁਰਾਣੇ ਵਾਲਿਆਂ ਨਾਲ। ਸੋ ਇਹਦੇ ਨਾਲ ਨਾ ਕਿਸੇ ਦਾ ਪਿਆਰ ਤੇ ਨਾ ਕਿਸੇ ਨਾਲ ਗਿਲਾ ਸ਼ਿਕਵਾ। ਸੋ ਇਹਦਾ ਤਾਂ ਰੌਲਾ ਹੀ ਆ, ਇਹ ਰੌਲੇ 'ਚ ਹੀ ਇਹਦਾ ਕੰਮ ਹਰ ਵਾਰੀ ਨਿਬੜ ਜਾਂਦਾ। ਪਿਛਲੇ ਕਈ ਵਾਰ ਤੋਂ ਐਮਪੀ ਲੜੇ ਨੇ ਉੱਥੋਂ, ਉੱਥੋਂ ਵੀ ਐਂ ਰੌਲੇ ਘਚੋਲੇ 'ਚ ਹੀ ਕੰਮ ਨਿਬੜ ਜਾਂਦਾ। ਤੋਂ ਉਸੇ ਤਰੀਕੇ ਨਾਲ ਇੱਥੇ ਐਤਕੀ ਲੋਕਾਂ ਨੇ ਸਰਕਾਰ ਨੂੰ ਵੋਟ ਪਾਉਣੀ ਆ ਯਾਰ, ਲੋਕਾਂ ਨੇ ਸਾਡੀਆਂ ਇੰਡਸਟਰੀਲਿਸਟਾਂ ਨੇ ਕੰਮ ਕਰਾਉਣਾ, ਵਪਾਰੀਆਂ ਨੇ ਕੰਮ ਕਰਾਉਣਾ। ਮੈਂ ਕਹਿੰਦਾ ਜੀ ਚਾਹੇ ਬਿੱਟੂ ਜੀ ਦੀ ਜਗ੍ਹਾ ਕੋਈ ਹੋਰ ਕੈਂਡੀਡੇਟ ਹੁੰਦਾ ਬੀਜੇਪੀ ਦਾ, ਅਸੀਂ ਉਹਦੇ ਨਾਲ ਵੀ ਇਸੇ ਤਰ੍ਹਾਂ ਹੀ ਮਿਹਨਤ ਕਰਨੀ ਸੀ ਜਿਵੇਂ ਅੱਜ ਬਿੱਟੂ ਜੀ ਨਾਲ ਕਰ ਰਹੇ ਹਾਂ। ਕਿਉਂ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਦਾ ਯਾਰ ਜਦੋਂ ਐਮਪੀ ਹੋਊਗਾ ਨਾ, ਲੋਕ ਸਭਾ ਮੈਂਬਰ ਸਰਕਾਰ ਦਾ ਹੋਊਗਾ, ਤਾਂ ਤੁਹਾਡਾ ਕਨੈਕਸ਼ਨ ਸੈਂਟਰ ਨਾਲ ਹੋਣਾ, ਵਰਨਾ ਸਾਡੀ ਤਾਂ ਬਦਕਿਸਮਤੀ ਹੋਈ ਆ, ਪੰਜਾਬ ਦਾ ਕਨੈਕਸ਼ਨ ਸੈਂਟਰ ਨਾਲ ਬਣਦਾ ਹੀ ਨਹੀਂ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ। ਉਹ ਚੀਜ਼ਾਂ ਜਿਹੜੀਆਂ ਨੇ ਲੋਕਾਂ ਨੂੰ ਹੁਣ ਥੋੜ੍ਹੀ ਸੋਚ 'ਚ ਪੋਜ਼ੀਟਿਵਿਟੀ ਲੈ ਕੇ ਆਏ ਨੇ ਤੇ ਚੰਗੇ ਲੋਕ ਨੇ ਜਿਹੜੇ ਸਮਝਦੇ ਆ ਵੀ ਹਮੇਸ਼ਾ ਰੌਲਾ ਗੋਲਾ ਪਾਉਣ ਨਾਲ ਨਾ ਆਪਣੀ ਇਮੇਜ ਖਰਾਬ ਹੁੰਦੀ ਆ, ਤੇ ਪਹਿਲੇ ਇਮੇਜ ਆਪਣੀ ਕਈ ਲੀਡਰਾਂ ਨੇ ਬਹੁਤ ਖਰਾਬ ਕਰ ਦਿੱਤੀ ਆ। ਪਿਛਲੇ ਸਮੇਂ ਦੇ ਵਿੱਚ ਮੋਦੀ ਜੀ ਆਏ, ਉਹਨਾਂ ਨਾਲ ਜੋ ਬਿਹੇਵੀਅਰ ਕੀਤਾ ਗਿਆ ਉਹ ਲੋਕ ਭੁੱਲੇ ਨਹੀਂ ਹਜੇ। ਇਹ ਲੋਕਾਂ ਨੇ ਐਤਕੀ ਬਟਨ ਦੱਬ ਕੇ ਗੁੱਸਾ ਕੱਢਣਾ ਜੋ ਕੁਛ ਉਸ ਸਮੇਂ ਕੀਤਾ ਉਹਨਾਂ ਨਾਲ।
ਤੁਹਾਡੇ ਵੱਲੋਂ ਅੰਤ ਵਿੱਚ ਕੋਈ ਖਾਸ ਸੁਨੇਹਾ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਜਾਂ ਆਤਮਨਗਰ ਹਲਕੇ ਦੇ ਵੋਟਰਾਂ ਨੂੰ?
ਮੈਂ ਆਤਮਨਗਰ ਹਲਕੇ ਦੇ ਸਾਰੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਾਹੇ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਜੋ ਫੈਸਲੇ ਲਏ ਮੈਂ ਸਿਰ ਮੱਥੇ ਨਿਭਾਏ। ਮੈਂ ਸਾਰੀ ਜ਼ਿੰਦਗੀ ਦੇ ਵਿੱਚ ਅੱਜ ਬਹੁਤ ਵਿਰੋਧੀ ਮੇਰੇ ਇਲੈਕਸ਼ਨਾਂ ਲੜੇ ਨੇ, ਕਿਸੇ ਤੇ ਕੋਈ ਦੋਸ਼ ਆਉਂਦਾ, ਕਿਸੇ ਤੇ ਕੋਈ ਦੋਸ਼ ਆਉਂਦਾ। ਤੁਹਾਡੇ ਭਰਾ ਤੇ ਕਦੇ ਅੱਜ ਤੱਕ ਦੋਸ਼ ਨਹੀਂ ਆਇਆ ਤੇ ਵਾਅਦਾ ਵੀ ਤੁਹਾਨੂੰ ਕਰਦਾ ਕਿ ਤੁਸੀਂ ਤੁਹਾਨੂੰ ਮੈਂ ਕਦੇ ਲਾਂਭਾ ਨਹੀਂ ਆਉਣ ਦੂੰਗਾ, ਕੋਈ ਦੋਸ਼ ਨਹੀਂ ਮੇਰੇ ਤੇ ਲੱਗਣਗੇ ਕਿ ਮੈਂ ਐਸਾ ਕੰਮ ਨਹੀਂ ਕਰੂੰਗਾ। ਸੋ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਅੱਜ ਸਾਰੇ ਜਾਣੇ ਨਾ ਆਪਾਂ ਪੰਜਾਬ ਦੀ ਬਿਹਤਰੀ ਲਈ ਤੇ ਲੁਧਿਆਣੇ ਦੀ ਬਿਹਤਰੀ ਲਈ ਜੇ ਆਪਾਂ ਭਲਾ ਚਾਹੁੰਦੇ ਆ ਨਾ, ਇੱਕ ਵੋਟ ਐਤਕੀ ਪਾ ਕੇ ਦੇਖੋ, ਜੇ ਆਪਾਂ ਨੂੰ ਉਹਦਾ ਕੋਈ ਚੰਗਾ ਅਸਰ ਆਉਂਦਾ ਦਿਖਿਆ ਤਾਂ ਅੱਗੇ ਵਾਲੀ ਸਤਾਈ ਵਾਲੀਆਂ ਚ ਇਹਨਾਂ ਨੂੰ ਵੋਟਾਂ ਪਾ ਦਿਓ, ਜੇ ਰਿਜ਼ਲਟ ਨਾ ਆਏ ਤਾਂ ਆਪਾਂ ਨਾ ਪਾਈਏ। ਸੋ ਇਹ ਇਹ ਆਪਾਂ ਪ੍ਰੈਕਟੀਕਲੀ ਚੱਲੀਏ, ਰਿਜ਼ਲਟ ਦੇਖ ਕੇ ਚੱਲੀਏ। ਇਕੱਲੇ ਲੰਬੇ ਲੰਬੇ ਭਾਸ਼ਣ, ਸ਼ਾਇਦ ਜਿਹੜੀ ਜੋੜੀ ਆਈ ਹੋਈ ਆ ਬਹੁਤ ਸੋਹਣੇ ਸੋਹਣੇ ਭਾਸ਼ਣ ਦਿੰਦੀ ਆ ਉਹ, ਸੋ ਉਹਨਾਂ ਨੂੰ ਉਹਨਾਂ ਕੋਲ ਭਾਸ਼ਣ ਹੀ ਨੇ, ਉਹ ਭਾਸ਼ਣ ਦੀ ਖੱਟੀ ਹੋਈ ਖਾਂਦੇ ਆ। ਸੋ ਇਸੇ ਕਰਕੇ ਆਪਾਂ ਇਹ ਦੇਖੀਏ ਵੀ ਭਾਸ਼ਣਾਂ ਨੂੰ ਛੱਡੀਏ ਵੀ ਅਰਕ ਕੀ ਆ। ਜੇ ਉਹ ਇੰਨੇ ਵਧੀਆ ਕੈਂਡੀਡੇਟ ਸੀ ਤਾਂ ਉਹਨਾਂ ਨੂੰ ਆਪਣੇ ਏਰੀਏ 'ਚ ਕਿਉਂ ਨਹੀਂ ਲੜਾਇਆ ਵੀ ਚੱਕ ਕੇ ਲੁਧਿਆਣੇ ਕਿਉਂ ਸੁੱਟੇ?
ਇਸ ਕਰਕੇ ਸਿੱਟੇ ਨੇ ਵੀ ਉੱਥੇ ਉਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ ਸੀ, ਉੱਥੇ ਉਹਨਾਂ ਨੂੰ ਪਤਾ ਸੀ ਫੇਰ ਇਹਨਾਂ ਨੇ ਹਰਨਾ, ਇਹਨੂੰ ਚੱਕ ਕੇ ਲੁਧਿਆਣੇ ਭੇਜਤਾ। ਸੋ ਜੇ ਬਿੱਟੂ ਜੀ ਕਿਸੇ ਹੋਰ ਤੇ ਸੀਟ ਤੇ ਲੜਨ ਨੂੰ ਵੀ ਕਹਿ ਦਿੰਦੇ ਤਾਂ ਸਰਕਾਰ ਨੇ ਇਹਨਾਂ ਨੂੰ ਕਿਸੇ ਬੀਜੇਪੀ ਦੀ ਸੀਟ ਲੀਡਰਸ਼ਿਪ ਇਹਨੂੰ ਕਹਿ ਦਿੰਦੀ ਵੀ ਚਲੋ ਫਲਾਨੀ ਸੀਟ ਤੇ ਲੜ ਲਓ। ਪਰ ਇਹ ਮੈਂ ਸਮਝਦਾ ਬਿੱਟੂ ਦੀ ਦਲੇਰੀ ਆ, ਜੇ ਉਹ ਆਪਦੀ ਸੀਟ ਤੋਂ ਦੁਬਾਰੇ ਲੜਨ ਜਾ ਰਿਹਾ, ਉਹਨੂੰ ਤੁਹਾਡੇ ਤੇ ਭਰੋਸਾ। ਸੋ ਮੈਨੂੰ ਉਮੀਦ ਆ ਵੀ ਤੁਸੀਂ ਲੋਕ ਇਹ ਭਰੋਸਾ ਨਹੀਂ ਤੋੜੋਗੇ। ਸੋ ਸਾਰੇ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਆਪਾਂ ਬੀਜੇਪੀ ਨੂੰ ਪਾ ਕੇ ਮੋਦੀ ਜੀ ਨੂੰ ਲੈ ਕੇ ਆਈਏ, ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਕਮਲਜੀਤ ਸਿੰਘ ਕੜਵਲ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਜੋ ਅੱਜ ਪ੍ਰੋਗਰਾਮ ਹਲਕਾ ਆਤਮਨਗਰ ਦੇ ਵਿੱਚ ਲੋਕ ਮਿਲਣੀ ਦਾ ਰੱਖਿਆ ਗਿਆ ਸੀ। ਸੋ ਉਹਨਾਂ ਨੇ ਤਮਾਮ ਆਤਮਨਗਰ ਹਲਕੇ ਦੇ ਨਿਵਾਸੀਆਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਬੀਜੇਪੀ ਨੂੰ ਵੋਟਾਂ ਪਾਓ ਔਰ ਰਵਨੀਤ ਬਿੱਟੂ ਨੂੰ ਜੇਤੂ ਬਣਾਓ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।